ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤੇ ਫਿਰ ਚੈਨਲ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਖੂਬਸੂਰਤ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ 9 ਵਜੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ ਤੇ ਸੰਡੇ ਨੂੰ ਸ਼ਾਮ ਨੂੰ 5 ਵਜੇ। ਤੇ ਅੱਜ ਫੇਰ ਤੋਂ ਤੁਹਾਡੇ ਲਈ ਬਹੁਤ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਂਦੀ ਹੈ, ਬਹੁਤ ਹੀ ਪਿਆਰੇ ਪਿਆਰੇ ਸੂਟ। ਸ਼ੁਰੂ ਕਰਾਂਗੇ ਆਪਾਂ ਇਸ ਸੂਟ ਤੋਂ। ਜੈ ਵਿਜੇ, ਹਾਂਜੀ, ਇਹ ਜੈ ਵਿਜੇ ਦਾ ਪਾਰਟੀ ਵੀਅਰ ਸੂਟ ਹੈ। ਬਹੁਤ ਹੀ ਪਿਆਰਾ ਸੂਟ ਦੇਣ ਲੱਗੀ ਹਾਂ ਤੁਹਾਨੂੰ। ਟਿਸ਼ੂ ਦੇ ਉੱਤੇ ਹੈ ਜੀ ਇਹ, ਬਿਲਕੁਲ ਸੌਫਟ, ਵੱਡਾ ਬ੍ਰਾਂਡ ਹੈ, ਕੋਈ ਚਾਂਸ ਹੀ ਨਹੀਂ ਹੁੰਦਾਗਾ ਕਿ ਕਿਸੇ ਕਿਸਮ ਦਾ ਆਪਾਂ ਡਾਊਟ ਕਰ ਸਕੀਏ, ਠੀਕ ਹੈ। ਬਨਾਰਸੀ ਟਿਸ਼ੂ ਦੇ ਉੱਤੇ ਹੈ, ਠੀਕ ਹੈ। ਤੇ ਨਾਲ ਇਹ ਤੁਹਾਨੂੰ ਗਲੇ ਦੇ ਉੱਤੇ ਪੱਟੀ ਮਿਲੂਗੀ ਵਰਕ ਵਾਲੀ, ਸਾਰੇ ਦੇ ਵਿੱਚ ਬਨਾਰਸੀ ਬੂਟੀ ਮਿਲ ਰਹੀ ਹੈ। ਤੇ ਨਾਲ ਤੁਹਾਨੂੰ ਮਿਲ ਰਿਹਾ ਜੀ ਇਹ ਗੋਲਡਨ ਦੇ ਉੱਤੇ ਗੋਲਡਨ ਹੀ ਤੁਹਾਨੂੰ ਵਰਕ ਮਿਲ ਰਿਹਾ ਆ ਜਿਹੜਾ ਬੁਣਤੀ ਦੇ ਵਿੱਚ, ਠੀਕ ਹੈ, ਬਹੁਤ ਪਿਆਰਾ। ਤੇ ਸਾਰਾ ਤੁਹਾਨੂੰ ਫੁੱਲ ਦਾ ਆਲਮੋਸਟ ਸਾਰਾ ਹੀ ਤੁਸੀਂ ਘੇਰਾ ਬਣਾ ਸਕਦੇ ਹੋ। ਤੇ ਨਾਲ ਵਰਕ ਵਾਲੀ ਸਪੈਸ਼ਲ ਲੇਸ ਹੈ ਇਹਨਾਂ ਦੀ। ਇੱਧਰ ਆ ਗਿਆ ਜੀ ਤੁਹਾਡਾ ਬਾਂਹ ਵਾਸਤੇ ਡਿਜ਼ਾਈਨ, ਸੇਮ ਉਸੇ ਤਰ੍ਹਾਂ, ਠੀਕ ਹੈ। ਬੈਕ ਸਾਈਡ ਤੇ ਤੁਹਾਨੂੰ ਇਹ ਬਾਰਡਰ ਮਿਲੂਗਾ ਸੇਮ। ਲਓ ਜੀ, ਇਹ ਤਾਂ ਹੋ ਗਈ ਸ਼ਰਟ ਦੀ ਡਿਟੇਲ। ਤੇ ਨਾਲ ਬਾਟਮ ਡਿਜ਼ਾਈਨਰ ਦਿੰਦੇ ਆ ਹਮੇਸ਼ਾ, ਇਹ ਮੋਡਾਲ ਦੀ ਬਾਟਮ ਮਿਲੂਗੀ ਨਾਲ ਤੇ ਇਹ ਉਹਦੇ ਤੇ ਡਿਜ਼ਾਈਨਰ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਤੇ ਨਾਲ ਇਹ ਸਪੈਸ਼ਲ ਫੈਬਰਿਕ ਹੈ, ਬਹੁਤ ਸੌਫਟ ਦੁਪੱਟੇ ਦਾ। ਆ ਲਓ, ਆਹ ਤੁਹਾਨੂੰ ਮਿਲੂਗਾ ਇਹਦੇ ਨਾਲ ਗਰਲਿਸ਼ ਜਿਹੀ ਲੁੱਕ ਦਾ ਦੁਪੱਟਾ, ਜਿਹੜਾ ਇਹ ਗੋਲਡਨ ਕਲਰ ਨੂੰ ਬ੍ਰੇਕ ਦਊਗਾ, ਕਲਰਫੁਲ। ਤੇ ਇਹਦੇ ਚਾਰ ਪੰਜ ਟੈਸਲਸ ਕਾਰਨਰਸ ਤੇ ਹੋਣਗੇ ਤੇ ਨਾਲ ਇਹ ਪ੍ਰਿੰਟ ਹੋਊਗਾ, ਠੀਕ ਹੈ। ਖੁੱਲਾ ਦੁਪੱਟਾ ਹੋਊਗਾ ਲੰਬਾ ਚੌੜਾ, ਠੀਕ ਹੈ, ਪਰ ਬਹੁਤ ਲਾਈਟ ਵੇਟ, ਸਿਰ ਤੇ ਖੜੂਗਾ ਆਰਾਮ ਨਾਲ ਜੇ ਸਿਰ ਤੇ ਵੀ ਲੈਣਾ। ਤੇ ਗੋਲਡਨ ਕਲਰ ਦੀ ਲੇਸ ਲੱਗੀ ਹੋਈ ਹੈ। ਜੈ ਵਿਜੇ ਬ੍ਰਾਂਡ ਹੈ ਤੇ ਸੂਟ ਏ ਕਲਾਸ, ਠੀਕ ਹੈ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇਹਦਾ ਸਿਰਫ 3090, 3090, 3090 ਚ ਇਹ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਇਹ ਪੂਰੀ ਕੈਟਾਲੌਗ ਜਿਹੜੀ ਹੋਊਗੀ ਉਹ ਗੋਲਡਨ ਕਲਰ ਦੀ ਹੀ ਹੋਊਗੀ, ਦੁਪੱਟਿਆਂ ਦੇ ਡਿਫਰੈਂਟ ਸਟਾਈਲ ਹੋਣਗੇ, ਉਹ ਆਪਾਂ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ। ਤੇ ਉਹਦੇ ਨਾਲ ਵੀ ਸੀ ਬੇਟੇ, ਆਹ ਦੇਖੀ ਟੈਸਲ ਸਲਵਾਰ ਦੇ ਨਾਲ ਹੈ ਨਹੀਂ ਸੀ। ਚਲੋ ਲਓ ਜੀ, ਉਹਦੇ ਚ ਟੈਸਲਸ ਨਹੀਂ ਸੀਗੇ, ਇਹਦੇ ਨਾਲ ਹੈਗੇ ਨੇ। ਆ ਲਓ ਜੀ, ਚੀਜ਼ ਬਹੁਤ ਏ ਕਲਾਸ, ਫੈਬਰਿਕ ਸਭ ਦਾ ਸੇਮ ਰਹੂਗਾ, ਸਟਾਈਲ ਸੇਮ ਰਹੂਗਾ। ਲਓ ਜੀ, ਇਹਦੇ ਘੇਰੇ ਤੇ ਇਸ ਤਰ੍ਹਾਂ ਦਾ ਆ ਲਓ ਬੁਣਤੀ ਦੇਖੋ, ਬਹੁਤ ਹੀ ਪਿਆਰੀ ਬੁਣਤੀ ਕੀਤੀ ਹੋਈ ਹੈ, ਬਿਲਕੁਲ ਹੀ ਮਤਲਬ ਪੂਰੇ ਐਨ ਵੱਟ ਕੱਢੇ ਪਏ ਸੂਟ ਦੀ। ਆ ਲਓ ਬਨਾਰਸੀ ਸੂਟ ਤੇ ਇਹਦੇ ਨਾਲ ਤੁਹਾਨੂੰ ਮਿਲ ਰਹੀ ਹੈ ਇਹ ਵਾਲੀ ਬਾਟਮ, ਪੂਰਾ ਐਨ ਲਸ਼ ਲਸ਼ ਕਰਦਾ ਸੂਟ, ਠੀਕ ਹੈ ਜੀ। ਹਾਂ ਬਾਟਮ ਤੇ ਨਾਲ ਇਹਦੇ ਇਹ ਮਿਲਣਗੇ ਤੁਹਾਨੂੰ ਚਾਰ ਲਟਕਣਾ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਗਾਜਰੀ ਜਿਹੇ ਕਲਰ ਦਾ। ਲਓ ਜੀ, ਇਹਦਾ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ, ਡਬਲ ਖੋਲਿਆ ਮੈਂ, ਠੀਕ ਹੈ, ਬਿਲਕੁਲ ਲਾਈਟ ਵੇਟ, ਬਹੁਤ ਹੀ ਪਿਆਰਾ। ਤੇ ਇਹ ਤੁਹਾਨੂੰ ਮਿਲਣਾ ਜੀ 3090 ਚ।
ਅਗਲੇ ਦੀ ਜਿਹੜੀ ਬੂਟੀ ਹੈ ਉਹ ਥੋੜੀ ਜੀ ਵੱਡੀ ਹੈ। ਲਓ ਜੀ, ਆਹ ਲਓ। ਇਹਦੇ 'ਚ ਇਸ ਤਰ੍ਹਾਂ ਥੋੜੀ ਜਿਹੀ ਬੂਟੀ ਵੱਡੀ ਮਿਲੂਗੀ। ਇਹ ਗਲੇ ਦੇ ਉੱਤੇ ਤੁਹਾਨੂੰ ਵਰਕ ਮਿਲ ਰਿਹਾ ਹੈ। ਬੇਸ ਇਹਦਾ ਵੀ ਗੋਲਡਨ ਹੀ ਰਹੂਗਾ ਤੇ ਫਿਰ ਘੇਰੇ ਦੇ ਉੱਤੇ ਇਸ ਤਰ੍ਹਾਂ ਦਾ ਬੁਣਤੀ ਮਿਲਣੀ ਹੈ ਤੁਹਾਨੂੰ। ਬਹੁਤ ਪਿਆਰੀ, ਬਹੁਤ ਖੂਬਸੂਰਤ ਸੂਟ ਨੇ, ਸ਼ਾਹੀ ਲੁੱਕ ਹੈ ਸੂਟਾਂ ਦੀ। ਬੈਕ ਸਾਈਡ ਤੇ ਸੇਮ ਬਾਰਡਰ ਰਹੂਗਾ ਪੂਰਾ ਬੁਣਤੀ ਦੇ ਵਿੱਚ, ਠੀਕ ਹੈ। ਇਹ ਆ ਗਿਆ ਜੀ ਘੇਰੇ ਤੇ ਲੇਸ, ਇਹ ਬਾਜੂ ਡਿਜ਼ਾਈਨ ਆ ਗਏ ਤੇ ਇਹ ਆ ਗਿਆ ਤੁਹਾਡਾ ਬਾਟਮ, ਠੀਕ ਹੈ ਜੀ। ਇਹ ਆਊਗਾ ਤੁਹਾਡਾ, ਲਓ, ਦੁਪੱਟਾ, ਆਹ ਤੁਹਾਨੂੰ ਦੁਪੱਟਾ ਮਿਲੂਗਾ। ਟੈਸਲਸ ਇਹਦੇ ਨਾਲ ਵੀ ਹੈ ਨਹੀਂ, ਠੀਕ ਹੈ ਜੀ, ਐਕਸਟਰਾ ਟੈਸਲਸ ਇਹਦੇ ਨਾਲ ਨਹੀਂ ਹੈਗੇ। 3090 ਚ ਜੈ ਵਿਜੇ ਬ੍ਰਾਂਡ, ਬਹੁਤ ਹੀ ਪਿਆਰੀ ਆਈਟਮ। ਨੈਕਸਟ ਇਹ ਵਾਲਾ, ਇਹ ਆ ਗਿਆ ਬਾਟਮ ਦਾ ਡਿਜ਼ਾਈਨ। ਲਓ ਜੀ, ਇਹ ਤੁਹਾਨੂੰ ਮਿਲੂਗਾ ਸ਼ਰਟ ਦੇ, ਠੀਕ ਹੈ। ਇੱਕ ਬਾਰਡਰ ਆ ਗਿਆ, ਬਹੁਤ ਸੋਹਣੀ ਬੁਣਤੀ ਹੋਈ ਵੀ ਹੈ। ਇਸ ਤਰ੍ਹਾਂ ਦੀ ਬੁਣਤੀ ਹੋਰ ਕਿਸੇ ਵੀ ਫਰਮ ਦੀ ਇੰਨੀ ਜ਼ਿਆਦਾ ਇਸ ਤਰ੍ਹਾਂ ਬਾਰਡਰ ਗੋਲਡਨ ਨਹੀਂ ਆਈ ਬਨਾਰਸੀ ਦੇ ਵਿੱਚ, ਜਿਸ ਤਰ੍ਹਾਂ ਦੀ ਜੈ ਵਿਜੇ ਨੇ ਦਿੱਤੀ ਹੈ। ਬਹੁਤ ਸੋਹਣੀਆਂ ਚੀਜ਼ਾਂ ਨੇ। ਲਓ, ਠੀਕ ਹੈ, ਲੈਵਲ ਹੈ ਸੂਟ ਦਾ ਇੱਕ। ਤੇ ਆਹ ਆ ਗਿਆ ਇਹਦਾ ਮਸਟਰਡ ਕਲਰ ਦਾ ਇਸ ਲੁੱਕ ਦਾ ਦੁਪੱਟਾ, ਠੀਕ ਹੈ। ਦੁਪੱਟੇ ਦਾ ਫੈਬਰਿਕ ਬਹੁਤ ਸੋਹਣਾ ਹੈ, ਬਹੁਤ ਹੀ ਫਾਈਨ ਡਿਫਰੈਂਟ ਫੈਬਰਿਕ ਹੈ। ਲਓ, ਅਗਲਾ, ਲਓ ਜੀ, ਦੋ ਦੇ ਨਾਲ ਲਟਕਣਾਂ ਸੀਗੀਆਂ, ਉਹ ਹੁਣ ਤੁਸੀਂ ਨੋਟ ਕਰ ਲਓ, ਜਿਹਦੇ ਨਾਲ ਹੈਗੀਆਂ ਸੀ ਉਹਦੇ ਨਾਲ ਹੀ ਭੇਜ ਦਾਂਗੇ, ਠੀਕ ਹੈ। ਤੇ ਜੇ ਕੋਈ ਭੈਣ ਇਹੋ ਜਿਹੀ ਹੋਈ ਜਿਹੜੀ ਕਹਿੰਦੀ ਹੋਈ ਵੀ ਮੈਂ ਤਾਂ ਯੂਜ਼ ਨਹੀਂ ਕਰਨੀਆਂ ਤੇ ਮੇਰੀਆਂ ਰਹਿਣ ਦਿਓ, ਤੇ ਉਹ ਫਿਰ ਅਸੀਂ ਕਿਸੇ ਹੋਰ ਨੂੰ ਦੇ ਦਾਂਗੇ, ਇੰਨਾ ਕੁ ਕਰ ਸਕਦੇ ਹਾਂ। ਨਹੀਂ ਤਾਂ ਜਿਵੇਂ ਇੱਕ ਪਹਿਲਾਂ ਦਿਖਾਈਆਂ ਤੁਹਾਨੂੰ ਤੇ ਇੱਕ ਇਹਦੇ ਨਾਲ ਹੈ, ਠੀਕ ਹੈ ਜੀ। ਆਹ ਲਓ, ਸਟਾਈਲ ਫੈਬਰਿਕ ਸਾਰਾ ਸੇਮ ਹੈ। ਆਹ ਲਓ, ਜੈ ਵਿਜੇ ਵਾਲਿਆਂ ਦਾ ਆਪਣਾ ਹੀ ਸਟਾਈਲ ਹੈ ਪੂਰਾ, ਇਹ ਡਿਜ਼ਾਈਨਰ ਕਰਕੇ ਦਿੰਦੇ ਨੇ ਬਾਟਮ। ਆਹ ਲਓ, ਇਹ ਆ ਗਿਆ ਇਹਦਾ ਬਾਟਮ, ਫੁੱਲੀ ਡਿਜ਼ਾਈਨਰ ਹੁੰਦਾ ਹੈ। ਚਾਰ ਸੂਟਾਂ ਨਾਲ ਤਾਂ ਹੈਗੇ ਨੇ ਲਟਕਣ, ਇੱਕ ਦਾ ਜਾਂ ਤਾਂ ਲਹਿ ਲੂ ਕੇ ਗਿਰ ਗਏ ਕਿਤੇ ਜਾਂ ਆਇਆ ਹੀ ਨਹੀਂ ਪਿੱਛੋਂ, ਹਨਾ, ਤਾਂ ਮਤਲਬ ਚਾਰ ਸੂਟਾਂ ਨਾਲ ਤਾਂ ਭੇਜਾਂਗੇ। <laughs> ਜੇ ਕਿਸੇ ਭੈਣ ਨੇ ਛੱਡਣੇ ਹੋਏ ਫਿਰ ਉਹ ਦੱਸ ਸਕਦੀ ਹੈ ਸਾਨੂੰ ਵੀ ਮੈਨੂੰ ਨਾ ਦਿਓ, ਮੈਂ ਨਹੀਂ ਵਰਤਣੇ, ਫਿਰ ਉਹ ਆਪਾਂ ਕਿਸੇ ਨੂੰ ਪੰਜਵੇਂ ਨੰਬਰ ਵਾਲੇ ਨੂੰ ਦੇ ਦਾਂਗੇ। ਲਓ ਜੀ, ਕਿਉਂਕਿ ਬਹੁਤ ਸਾਰੇ ਬੰਦੇ ਨਹੀਂ ਵੀ ਯੂਜ਼ ਕਰਦੇ। ਲਓ ਜੀ, ਠੀਕ ਹੈ, ਇਹ ਹੋ ਗਿਆ ਜੀ ਤੁਹਾਡਾ ਕਲਰ ਨੋਟ ਕਰ ਲਿਆ ਦੁਪੱਟੇ ਦਾ, ਠੀਕ ਹੈ ਜੀ, ਇਹਦੇ ਨਾਲ ਹੀ ਦੁਪੱਟਾ ਆਊਗਾ। 3090 ਚ ਜੈ ਵਿਜੇ ਬ੍ਰਾਂਡ ਦਾ ਬਹੁਤ ਪਿਆਰਾ ਜਿਹਾ ਸੂਟ ਆਉਣ ਵਾਲਾ ਤੁਹਾਡੇ ਕੋਲੇ। ਲਓ ਜੀ, ਸੂਟ ਨੰਬਰ 6। ਲਓ, ਅਗੇਨ ਬਹੁਤ ਬਿਊਟੀਫੁਲ ਸੂਟ ਦਿਖਾਉਣ ਲੱਗੀ ਹਾਂ ਤੁਹਾਨੂੰ ਮੈਂ। ਆਹ ਲਓ, ਸ਼ਿਮਰ ਦੇ ਉੱਤੇ ਹੈ, ਬਹੁਤ ਸੋਹਣਾ ਰਾਅ ਸਿਲਕ ਟਾਈਪ ਫੈਬਰਿਕ ਹੈ ਇਹਦਾ। ਤੇ ਆਹ ਇਹਦਾ ਤੁਹਾਨੂੰ ਮਿਲੂਗਾ ਘੇਰੇ ਦੇ ਉੱਤੇ ਵਰਕ ਵਾਲੀ ਪੱਟੀ, ਠੀਕ ਹੈ ਜੀ। ਤੇ ਇੱਕ ਮਿੰਟ ਰੁਕੀ, ਇਹ ਦੇਖ, ਪੱਟੀ ਹੈ ਜਿਹੜੀ ਇਹ ਉਤਰੂਗੀ ਆਰਾਮ ਨਾਲ, ਸੀਨ ਨਾਲ ਲੱਗੀ ਹੋਈ ਹੈ, ਪਰ ਬਣੀ ਬਹੁਤ ਸੋਹਣੀ ਹੈ। ਮੈਨੂੰ ਪਤਾ ਵੀ ਨਹੀਂ ਲੱਗ ਰਿਹਾ ਸੀਗਾ ਵੀ ਇਹ ਵਰਕ ਉੱਤੇ ਹੀ ਹੋਇਆ ਹੈਗਾ। ਤੇ ਇਹਨੂੰ ਤੁਸੀਂ ਆਪਣਾ ਥੋੜਾ ਜਿਵੇਂ ਮੈਨੂੰ ਲੱਗੀ ਸੀ ਵੀ ਟੇਢੀ, ਇਹਨੂੰ ਆਰਾਮ ਨਾਲ ਟੇਲਰ ਸੈੱਟ ਕਰਕੇ ਲਾਊਗਾ, ਸੀਨ ਨਾਲ ਲੱਗੀ ਹੋਈ ਹੈ ਇਹ। ਤੇ ਆਹ ਤੁਹਾਨੂੰ ਮਿਲ ਰਿਹਾ ਜੀ ਇਹਦੇ ਵਿੱਚ ਕਲਾਸੀਕਲ ਜਿਹਾ ਡਿਜ਼ਾਈਨ, ਜ਼ਿਗਜ਼ੈਗ ਜਿਹੇ ਬਣੇ ਹੋਏ ਨੇ ਵਿੱਚ, ਤੇ ਨਾਲ ਤੁਹਾਨੂੰ ਇਹ ਮਿਲੂਗਾ ਘੇਰੇ ਦੇ ਉੱਤੇ, ਠੀਕ ਹੈ। ਇਹ ਬਾਰਡਰ ਆ ਗਿਆ ਘੇਰੇ ਤੇ, ਇਹ ਆ ਗਿਆ ਤੁਹਾਡਾ ਬਾਹਾਂ ਦਾ ਬਾਰਡਰ, ਸਿਲਕ ਦੇ ਵਿੱਚ ਹੈ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਮਿਲੂਗਾ ਇਹ ਬੈਕ ਸਾਈਡ ਇਹਦੀ ਪਲੇਨ ਰਹੂਗੀ, ਬੈਕ ਸਾਈਡ ਦੇ ਉੱਤੇ ਤੁਹਾਨੂੰ ਇਹ ਬਾਰਡਰ ਮਿਲ ਰਿਹਾ ਹੈ, ਠੀਕ ਹੈ। ਬਾਹਾਂ ਦਾ ਫੈਬਰਿਕ ਅਲੱਗ ਮਿਲ ਰਿਹਾ, ਖੁੱਲਾ ਘੇਰਾ ਬਣੂਗਾ ਜਿੰਨਾ ਮਰਜ਼ੀ, ਠੀਕ ਹੈ ਜੀ। ਬਨਾਰਸੀ, ਸੌਰੀ, ਸ਼ਿਮਰ ਸਿਲਕ ਦੇ ਵਿੱਚ ਹੈ, ਰੋ ਸਿਲਕ ਦੇ ਹਿਸਾਬ ਨਾਲ ਬਣਿਆ ਹੋਇਆ ਸੂਟ ਬਹੁਤ ਸੋਹਣਾ, ਕਿਉਂਕਿ ਇਹਦੇ ਵਿੱਚ ਬਨਾਰਸੀ ਵੀਵਿੰਗ ਹੋਈ ਵੀ ਹੈ, ਤਾਂ ਬਹੁਤ ਹੀ ਪਿਆਰੀ ਆਈਟਮ ਹੈ। ਤੇ ਨਾਲ ਤੁਹਾਨੂੰ ਇਹਦੇ ਇਹ ਮਿਲੂਗਾ ਸਿਲਕ ਦੇ ਵਿੱਚ ਹੀ ਬਾਟਮ, ਇਹ ਬਾਟਮ ਮਿਲੂਗੀ, ਇਹ ਮਿਲੂਗਾ ਤੁਹਾਨੂੰ ਸ਼ਰਟ। ਲਓ ਜੀ, ਤੇ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੇ ਆ। ਬਨਾਰਸੀ ਦੁਪੱਟਾ ਬਹੁਤ ਹੀ ਪਿਆਰਾ। ਲਓ ਲਓ ਜੀ, ਦੁਪੱਟੇ ਦੀ ਬੁਣਤੀ ਬਹੁਤ ਸੋਹਣੀ। ਲਓ, ਦੁਪੱਟਾ ਹੀ ਡਿਫਰੈਂਟ ਸਟਾਈਲ 'ਚ ਬਣਿਆ ਹੋਇਆ, ਦੇਖੋ। ਲਓ, ਬਹੁਤ ਹੀ ਪਿਆਰਾ, ਬਹੁਤ ਖੂਬਸੂਰਤ ਬਾਰਡਰ ਤੇ ਸੈਂਟਰ 'ਚ ਇਦਾਂ ਇਦਾਂ ਦੇਖੋ। ਇਹਦੇ ਨਾ ਆਹ ਤਾਂ ਬੁਣਤੀ 'ਚ ਆਹ ਅਲੱਗ ਤਰ੍ਹਾਂ ਨਾਲ ਹੀ ਬਣਿਆ ਹੋਇਆ, ਜਿਹੜਾ ਵਿੱਚ ਲਾਈਨਾਂ ਦਿਖਦੀਆਂ ਤੁਹਾਨੂੰ, ਬਰਸ਼ੋ ਟਾਈਪ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਮਿਲੂਗਾ ਨਾਲ ਤੁਹਾਨੂੰ ਤੇ ਪਾਈਪਿੰਗ ਕੱਢੀ ਹੋਈ ਹੈ। ਤੇ ਪ੍ਰਾਈਸ ਮਿਲੂਗਾ ਸੂਟ ਦਾ 2590। ਇਹ ਸੂਟ ਤੁਹਾਨੂੰ 2590 ਚ ਮਿਲਣਾ ਹੈ, ਸਿਲਕ ਦੇ ਵਿੱਚ ਤਿਆਰ ਹੈ, ਠੀਕ ਹੈ ਜੀ। ਲਓ, ਅਗਲਾ ਕਲਰ ਦੇਖ ਲਓ, ਪੀਚ ਕਲਰ, ਠੀਕ ਹੈ ਜੀ। ਪੀਚ ਕਲਰ ਪੂਰਾ ਹੈਵੀ ਗਲੇ ਦੇ ਉੱਤੇ ਤੁਹਾਨੂੰ ਡਿਜ਼ਾਈਨ ਮਿਲ ਰਿਹਾ ਹੈ। ਬਨਾਰਸੀ ਵੀਵਿੰਗ ਦੇ ਵਿੱਚ ਤਾਂ ਸਾਰਾ ਸੂਟ ਰੈਡੀ ਹੋਇਆ ਹੋਇਆ, ਠੀਕ ਹੈ। ਆ ਇਹਦੀ ਸਲਵਾਰ ਹੈ, ਠੀਕ ਹੈ ਜੀ, ਸਿਲਕ ਦੇ ਵਿੱਚ, ਤੇ ਇਹ ਇਹਦਾ ਆ ਗਿਆ ਦੁਪੱਟਾ, ਠੀਕ ਹੈ ਜੀ। 2590। ਲਓ ਜੀ, ਅਗਲਾ ਦੇਖੋ। ਹਾਂਜੀ, 2590 ਦੇ ਵਿੱਚ ਹੈ। ਆ ਬਹੁਤ ਹੀ ਪਿਆਰਾ ਕਲਰ ਹੈ, ਯੈਲੋ ਵੀ ਨਹੀਂ ਕਹਿ ਸਕਦੇ ਇਹਨੂੰ ਪੂਰੀ ਤਰ੍ਹਾਂ ਆਪਾਂ, ਤੇ ਡਿਫਰੈਂਟ ਜਿਹਾ ਹੀ ਹੈ, ਬਹੁਤ ਸੋਹਣਾ ਜਿਹਾ ਕਲਰ ਹੈ। ਹੈ ਤਾਂ ਯੈਲੋ ਫੈਮਿਲੀ ਹੋਈ ਹੈ, ਬਟ ਬਹੁਤ ਸੋਹਣਾ ਜਿਹਾ ਕਲਰ ਹੈ।
ਲਓ ਜੀ, ਅਗਲਾ ਇਹ ਆ ਗਿਆ ਜੀ ਤੁਹਾਡਾ, ਕਿਹੜਾ ਕਲਰ ਕਹੋਗੇ, ਜਿਹੜਾ ਵੀ ਕਹਿਣਾ ਕਹਿ ਲਓ ਤੁਸੀਂ, ਕਰੀਮੀ ਜਿਹਾ ਹੀ ਹੈ ਤੇ ਗੋਲਡਨ ਕਰੀਮ ਜਿਹਾ ਕਲਰ ਹੈ। ਠੀਕ ਹੈ ਜੀ, ਸੇਮ ਆਇਆ ਤੁਹਾਡੇ ਕੋਲ 2590 'ਚ। ਹੁਣ ਤੁਹਾਨੂੰ ਦਿੰਨੇ ਆ ਰਾਖੀ ਬ੍ਰਾਂਡ। ਰਾਖੀ ਦੇ ਸੂਟਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਪਿਛਲੇ ਦਿਨਾਂ 'ਚ, ਅਸੀਂ ਤੁਹਾਨੂੰ ਰਾਖੀ ਦੇ ਸੂਟ ਦਿੱਤੇ ਨੇ, ਇਹ ਤੁਹਾਨੂੰ ਅੱਜ ਪਸ਼ਮੀਨੇ ਦੇ ਦੇਣ ਲਈ। ਹੁਣ ਤੁਹਾਨੂੰ ਜਿੰਨੇ ਵੀ ਹੁਣ ਦਿਖਾਉਂਗੀ ਉਹ ਸਾਰੇ ਪਸ਼ਮੀਨੇ ਤੇ ਹੋਣਗੇ। ਠੀਕ ਹੈ ਜੀ। ਲਓ ਜੀ, ਇਹ ਆ ਗਿਆ ਜੀ ਪਹਿਲਾ ਸੂਟ ਰਾਖੀ ਦਾ, ਕਾਨੀ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਇਹ। ਆਹ ਲਓ। ਪੂਰਾ ਗੜਮਾ ਫੈਬਰਿਕ ਆਊਗਾ, ਵਿਦਆਊਟ ਲਾਈਨਿੰਗ ਬਣੂਗਾ ਸੂਟ। ਠੀਕ ਹੈ ਜੀ। ਤੇ ਇਹ ਸਾਰਾ ਪ੍ਰਿੰਟ ਹੈ, ਬਹੁਤ ਪਿਆਰਾ, ਤੇ ਨਾਲ ਸਰਵੋਸਕੀ ਹੈ ਸਾਰੀ ਹੈਵੀ ਫਰੰਟ ਦੇ ਉੱਤੇ, ਸਾਰੀ ਸ਼ਰਟ ਦੇ ਉੱਤੇ। ਠੀਕ ਹੈ ਜੀ। ਇਹ ਬਾਰਡਰ ਆ ਗਿਆ ਤੇ ਇਹ ਆ ਗਿਆ ਜੀ ਬਾਹਾਂ ਦਾ ਫੈਬਰਿਕ ਅਲੱਗ ਤੋਂ। ਠੀਕ ਹੈ। ਤੇ ਇਹ ਬੈਕ ਬਾਰਡਰ ਆ ਗਿਆ। ਫਰੰਟ ਸ਼ਰਟ ਦੇ ਉੱਤੇ ਤੁਹਾਨੂੰ ਸਾਰੀ ਸਰਵੋਸਕੀ ਮਿਲੂਗੀ। ਠੀਕ ਹੈ ਜੀ। ਅੱਜ ਦਾ 10ਵਾਂ ਸੂਟ ਹੈ ਇਹ, 10 ਨੰਬਰ। ਤੇ ਆਹ ਤੁਹਾਨੂੰ ਪੂਰਾ ਗੱਡਮਾ ਫੈਬਰਿਕ ਮਿਲੂਗਾ ਬਾਟਮ ਦਾ। ਠੀਕ ਹੈ। ਪਸ਼ਮੀਨਾ, ਕੋਈ ਲੂਈ ਨਹੀਂ ਆਉਂਦੀ, ਕੁਝ ਨਹੀਂ ਹੋਣਾਗਾ, ਬੇਫਿਕਰ ਹੋ ਕੇ ਸੂਟ ਸਟਿਚ ਕਰਾਉਣਾ ਹੈ। ਤੇ ਨਾਲ ਤੁਹਾਨੂੰ ਇਹ ਮਿਲੂਗਾ ਇਹਦਾ ਦੁਪੱਟਾ, ਲਾਈਟ weight ਦੁਪੱਟਾ, ਬਹੁਤ ਹੀ ਪਿਆਰਾ। ਤੇ ਕਲਰ ਇਹਦਾ ਹੈਗਾ ਜੀ, ਕਿਹੜਾ ਕਲਰ ਕਵਾਂਗੇ, ਦਾਖੀ ਜਿਹਾ ਹਨਾ, ਹਾਂ। ਲਓ ਜੀ, ਆ ਇਹਦਾ ਤੁਹਾਨੂੰ ਸ਼ਾਲ ਮਿਲੂਗਾ, ਰਾਖੀ ਬ੍ਰਾਂਡ, ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇਸ ਸੂਟ ਦਾ ਸਿਰਫ 2290। ਸ਼ਾਲ ਵਾਲਾ ਸੂਟ ਪੂਰਾ ਹੈਵੀ 6 ਮੀਟਰ, 2290 'ਚ ਤੁਹਾਡੇ ਘਰ ਪਹੁੰਚਦਾ ਕਰਨਾ ਹੈ ਅਸੀਂ। ਲਓ ਜੀ, ਅਗਲਾ ਆ ਗਿਆ ਇਹ ਕਲਰ ਵਾਈਨ, ਬਹੁਤ ਸੋਹਣਾ ਵਾਈਨ ਕਲਰ ਹੈ। ਲਓ, ਬਹੁਤ ਪਿਆਰਾ ਸੂਟ ਦਿਖਾਉਣ ਲੱਗੀ ਤੁਹਾਨੂੰ ਮੈਂ। ਆ ਲਓ, ਆਹ ਲੁੱਕ ਆਉਣੀ ਸੂਟ ਦੀ, ਬਹੁਤ ਪਿਆਰਾ ਖਿੜਵੀਂ ਲੁੱਕ ਦਾ ਸੂਟ ਹੈ। ਠੀਕ ਹੈ ਜੀ। ਤੇ ਇਹ ਇਹਦਾ ਸ਼ਾਲ, ਲਾਈਟ weight ਸ਼ਾਲ ਹੋਊਗਾ, ਬਿਲਕੁਲ ਮੋਟਾ ਮੋਟਾ ਨਹੀਂ ਹੈ, ਪਤਲਾ ਲਾਈਟ weight ਸ਼ਾਲ ਹੈ। ਠੀਕ ਹੈ ਜੀ, 2290 ਚ। ਨੈਕਸਟ ਆ ਗਿਆ ਇਹ ਵਾਲਾ, ਇਹ ਆ ਗਿਆ ਜੀ ਮੋਰ ਪੰਖੀ ਟਾਈਪ ਜਿਹਾ, ਡਾਰਕ ਮੋਰ ਪੰਖੀ ਜਾਂ ਬੋਟਲ ਗ੍ਰੀਨ ਤੇ ਮੋਰ ਪੰਖੀ ਦੇ ਵਿਚਾਲਾ ਜਿਹਾ ਹੈ, ਜ਼ਿਆਦਾ ਮੋਰ ਪੰਖੀ ਵਾਲੀ ਸਾਈਡ ਨੂੰ ਹੈ। ਕਲਰ ਸਹੀ ਆਇਆ, ਬਸ ਤੁਹਾਡੇ ਕੋਲੇ ਸਹੀ ਆਇਆ ਜੀ ਇਹ। ਠੀਕ ਹੈ। ਲਓ ਜੀ, ਲਾਸਟ ਇਹਦਾ ਡਿਜ਼ਾਈਨ ਆ ਗਿਆ ਬਲੈਕ। ਲਓ ਜੀ, ਦੇਖੋ, ਬਹੁਤ ਹੀ ਖੂਬਸੂਰਤ ਲੱਗਦਾ। ਇਹਦੇ 'ਚ ਜਿਹੜੀ ਬੁਣਤੀ ਜੀ ਪ੍ਰਿੰਟ ਹੈ ਨਾ ਜਿਹੜਾ, ਉਹ ਬਿਲਕੁਲ ਬੁਣਤੀ ਵਰਗਾ ਹੈ, ਕਾਨੀ ਪ੍ਰਿੰਟ ਹੈ ਬਿਲਕੁਲ ਬਿਲਕੁਲ। ਦੇਖੋ ਤੁਸੀਂ, ਜਮੇ ਹੱਥ ਲਾ ਕੇ ਵੀ ਨਹੀਂ ਪਤਾ ਲੱਗ ਰਿਹਾ, ਐਂ ਲੱਗਦਾ ਬੰਦੇ ਨੂੰ ਵੀ ਹਾਂ ਉੱਤੇ ਇਹਦੇ ਬੁਣਤੀ 'ਚ ਹੈ ਜਾਂ ਵਰਕ ਹੋਇਆ ਹੋਇਆ, ਇਸ ਤਰ੍ਹਾਂ ਇੰਨਾ ਸੋਹਣਾ ਜਿਹਾ ਸੂਟ ਹੈ। ਲਾਈਟ weight fabric ਹੈ, ਪ੍ਰਾਈਸ ਹੈ 2290। ਇਹ ਵੀ ਰਾਖੀ ਹੈ, ਹਾਂਜੀ, ਇਹ ਵੀ ਰਾਖੀ ਦਾ ਹੀ ਹੈ। ਅਗਲਾ ਡਿਜ਼ਾਈਨ ਆ ਗਿਆ, ਬਹੁਤ ਸੋਹਣੀਆਂ ਚੀਜ਼ਾਂ। ਇਹ ਚਿਨੌਨ ਦੇ ਦੁਪੱਟੇ ਨਾਲ ਹੋਊਗਾ। ਠੀਕ ਹੈ ਜੀ। ਮਿੰਟੋ ਮਿੰਟ ਹੀ ਫਾਈਨਲ ਕਰਨਾ ਹੈ, ਫਾਈਨਲ ਮੈਸੇਜ ਪਾਉਣਾ ਹੈ।
ਲਓ ਜੀ, ਇਹ ਵੀ ਤੁਹਾਨੂੰ ਮਿਲੂਗਾ 3 ਮੀਟਰ, ਸ਼ਰਟ 3 ਮੀਟਰ ਦੀ ਮਿਲੂਗੀ। ਠੀਕ ਹੈ ਜੀ, ਸਾਰਾ ਪ੍ਰਿੰਟ 'ਚ ਹੋਊਗਾ, ਕਾਨੀ ਪ੍ਰਿੰਟ ਹੈ ਇਹਦਾ ਵੀ, ਗਲੇ ਸਾਰੇ ਦੇ ਵਿੱਚ ਸਰਵੋਸਕੀ ਦਾ ਦਾਣਾ ਹੈ। ਫਿਰ ਬਾਰਡਰ ਆ ਗਿਆ, ਫਿਰ ਤੁਹਾਡਾ ਇਹ ਆ ਗਈ ਬਾਜੂ ਤੇ ਬੈਕ ਬਾਰਡਰ। ਠੀਕ ਹੈ ਜੀ, ਕੋਈ ਲਾਈਨਿੰਗ ਨਹੀਂ, ਕੋਈ ਕੁਛ ਨਹੀਂ, ਕੋਈ ਲੂਈ ਨਹੀਂ ਆਉਣੀ, ਕੁਛ ਨਹੀਂ ਹੋਣਾ। ਲਓ ਜੀ, ਇਹ ਆ ਗਿਆ ਤੁਹਾਡਾ ਕੋਕਾ ਕੋਲਾ ਟਾਈਪ ਜਿਹਾ, ਹਨਾ, ਕੁਛ ਇਸ ਤਰ੍ਹਾਂ ਦਾ ਹੀ ਹੈ, ਕਾਫੀ ਕੋਕਾ ਕੋਲਾ ਜਿਹਾ, ਬਸ ਤੁਹਾਡੇ ਕੋਲ ਸਹੀ ਆਇਆ, ਡਿਫਰੈਂਟ ਜਿਹਾ ਕਲਰ ਹੈ ਇਹਦਾ, ਨਾ ਪੂਰਾ ਕਾਫੀ ਕੋਕਾ ਕੋਲਾ ਨਾ ਪਤਾ ਜਿਹਾ ਨਹੀਂ ਲੱਗਦਾ। ਇਹ ਚਨੌਨ ਦੇ ਦੁਪੱਟੇ ਨਾਲ ਆਊਗਾ ਜੀ ਤੁਹਾਡਾ। ਠੀਕ ਹੈ, ਇਹਦੇ ਨਾਲ ਦੁਪੱਟਾ ਹੋਊਗਾ ਤੇ ਇਹਦਾ ਪ੍ਰਾਈਸ ਰਹੂਗਾ
ਸੇਮ ਹੀ ਉਹਦੇ ਵਾਲੇ।
ਪ੍ਰਾਈਸ ਸੇਮ ਰਹੂਗਾ ਜੀ 2290, ਭਾਵੇਂ ਤੁਸੀਂ ਸ਼ਾਲ ਵਾਲਾ ਲਓ, ਭਾਵੇਂ ਤੁਸੀਂ ਚਨੌਨ ਦੇ ਦੁਪੱਟੇ ਵਾਲਾ ਲਓ, ਪ੍ਰਾਈਸ ਸੇਮ 2290। ਅਗਲਾ ਕਲਰ ਇਹ ਆਊਗਾ ਰੈੱਡ ਮੈਰੂਨ, ਨਾ ਤਾਂ ਪੂਰਾ ਰੈੱਡ ਹੈ ਨਾ ਮੈਰੂਨ ਹੈ, ਬਹੁਤ ਸੋਹਣਾ ਜਿਹਾ ਕਲਰ ਹੈ। ਲਓ, ਠੀਕ ਹੈ ਜੀ। ਮਸਟਰਡ, ਉਹਦੇ ਉੱਤੇ ਮੈਰੂਨ ਜਿਹਾ ਪ੍ਰਿੰਟ, ਰੈੱਡ ਮੈਰੂਨ ਜਿਹਾ ਪ੍ਰਿੰਟ, ਬਹੁਤ ਸੋਹਣੀ ਲੁੱਕ ਦੇ ਰਿਹਾ ਸੂਟ ਨੂੰ। ਕਾਨੀ ਪ੍ਰਿੰਟ ਦੇ ਸੂਟ ਨੇ ਇਹ, ਬਹੁਤ ਹੀ ਪਿਆਰਾ ਫੈਬਰਿਕ ਆਉਣਾ ਤੁਹਾਡੇ ਕੋਲ। ਜਸਟ ਪਿਕ ਆਈਟਮ ਹੈ, 2290 ਚ ਬਹੁਤ ਹੀ ਜ਼ਿਆਦਾ ਪਿਆਰਾ ਪ੍ਰਾਈਸ ਮਿਲ ਰਿਹਾ ਤੁਹਾਨੂੰ। ਠੀਕ ਹੈ ਜੀ, ਅਗਲਾ ਆ ਗਿਆ ਇਹ ਵਾਲਾ, ਜੇ ਤੁਸੀਂ ਥੋੜਾ ਜਿਹਾ ਲਾਈਟ ਸ਼ੇਡ ਲੱਭ ਰਹੇ ਹੋ, ਫੈਬਰਿਕ ਏ ਕਲਾਸ, ਬਿਲਕੁਲ ਵੀ ਚਿੰਤਾ ਦਾ ਕੋਈ ਵਿਸ਼ਾ ਹੀ ਨਹੀਂ, ਰਾਖੀ ਵਾਲਿਆਂ ਦਾ ਆਪਣਾ ਇੱਕ ਲੈਵਲ ਹੈ। ਠੀਕ ਹੈ, ਲਓ, ਤੇ ਇਹਦੇ ਚ ਜਿਹੜਾ ਸਰਵੋਸਕੀ ਹੈ, ਬਹੁਤ ਸੋਹਣੀ ਲੁੱਕ ਦੇ ਰਹੀ ਹੈ ਸੂਟ ਨੂੰ, ਬਹੁਤ ਹੀ ਪਿਆਰਾ ਲੱਗ ਰਿਹਾ। ਮਿਲਣੀ ਹੈ ਬਾਟਮ ਤੇ ਇਹ ਮਿਲਣਾ ਚਨੌਨ ਦਾ ਦੁਪੱਟਾ। ਜਸਟ ਪਿਕ ਆਈਟਮ ਹੈ, ਸੋਚਣ ਦਾ ਵੀ ਕੋਈ ਮਸਲਾ ਨਹੀਂ ਹੈ ਇਸ ਪ੍ਰਾਈਸ ਦੇ ਉੱਤੇ, ਬਹੁਤ ਹੀ ਗ੍ਰੇਸਫੁਲ ਸੂਟ ਆਉਣਾ ਤੁਹਾਡੇ ਕੋਲ 2290 ਚ। ਲਓ ਜੀ, ਇਹਦੇ ਵਿੱਚ ਵੀ ਦਵਾਂਗੇ ਬਲੈਕ, ਬਹੁਤ ਪਿਆਰੀਆਂ ਆਈਟਮਾਂ। ਲਓ, ਪ੍ਰਿੰਟ ਹੀ ਆਪਣੇ ਆਪ 'ਚ ਬਹੁਤ ਪਿਆਰੀ ਹੈ ਇਹਨਾਂ ਦੀ ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਲੱਗੇ ਹੋਏ ਹੈ ਤੇ ਫੈਬਰਿਕ ਤੁਹਾਡੇ ਕੋਲ ਬੇਫਿਕਰ ਹੋ ਕੇ ਤੁਸੀਂ ਸੂਟ ਸਿਲਾਉਣਾ ਹੈ, ਨਾ ਕੋਈ ਲੂਈ ਆਉਣੀ ਹੈ ਨਾ ਕੁਝ ਆਉਣਾ ਇਹਨਾਂ ਦੇ ਉੱਤੇ। ਲਓ ਦੇਖੋ, ਐਨ ਐ ਲੱਗਦਾ ਮਤਲਬ ਖਿੜਿਆ ਪਿਆ ਸੂਟ। ਠੀਕ ਹੈ, ਆਹ ਤੁਹਾਡਾ ਬਾਟਮ ਆ ਗਿਆ ਤੇ ਇਹ ਆ ਗਿਆ ਇਹਦਾ ਦੁਪੱਟਾ ਚਨੌਨ ਦਾ। ਠੀਕ ਹੈ ਜੀ, ਲਓ ਲਓ ਜੀ, ਹੁਣ ਅਗਲਾ ਸੂਟ ਸ਼ੁਰੂ ਕਰਦੇ ਹਾਂ। ਤੁਹਾਨੂੰ ਇੱਕ ਹੋਰ ਆਈਟਮ ਦਿੰਨੇ ਆ, ਬਹੁਤ ਹੀ ਪਿਆਰੀ, ਪਸ਼ਮੀਨੇ ਦੇ ਉੱਤੇ ਦਵਾਂਗੇ। ਲਓ ਜੀ, ਆਹ ਲਓ, ਕਰੀਮ ਕਲਰ ਤੇ ਉਹਦੇ ਉੱਤੇ ਬੁਣਤੀ ਦੇ ਵਿੱਚ ਬਨਾਰਸੀ ਵੀਵਿੰਗ ਹੋਈ ਵੀ ਹੈ। ਠੀਕ ਹੈ, ਹਲੋ, ਬਹੁਤ ਸੋਹਣੀ ਲੁੱਕ ਤੇ ਇਹ ਕਲਾਸ ਫੈਬਰਿਕ ਆਊਗਾ ਤੁਹਾਡੇ ਕੋਲੇ, ਲੂਈ ਇਹਦੇ ਤੇ ਵੀ ਨਹੀਂ ਆਉਂਦੀ। ਠੀਕ ਹੈ, ਤੇ ਸਾਰੇ ਦੇ ਵਿੱਚ ਬੂਟੀ ਵੀ ਹੈ ਨਾਲ। ਹਲੋ, ਆਹ ਤੁਹਾਨੂੰ ਫਿਰ ਬਾਰਡਰ ਆ ਗਿਆ ਨੀਚੇ। ਠੀਕ ਹੈ, ਥੋੜਾ ਥੋੜਾ ਕਲਰਫੁੱਲ ਵਿੱਚ ਯੂਜ਼ ਕਰਕੇ ਹਲਕੀ ਬ੍ਰੇਕ ਦਿੱਤੀ ਹੈ ਕਰੀਮ ਨੂੰ।
ਇਹ ਤੁਹਾਨੂੰ ਮਿਲੂ ਜੀ ਇਹਦਾ ਬਾਰਡਰ ਬੈਕ ਦਾ, ਤੇ ਇਹ ਤੁਹਾਨੂੰ ਮਿਲਣਗੀਆਂ ਬਾਹਾਂ। ਠੀਕ ਹੈ ਜੀ, ਬਾਹਾਂ ਦਾ ਫੈਬਰਿਕ ਮਤਲਬ ਤੁਹਾਨੂੰ ਅਲੱਗ ਮਿਲੂਗਾ। 3 ਮੀਟਰ ਦੀ ਸ਼ਰਟ ਮਿਲੂਗੀ ਤੁਹਾਨੂੰ। ਠੀਕ ਹੈ, ਖੁੱਲਾ ਡੁੱਲਾ ਸੂਟ ਬਣੂਗਾ ਤੁਹਾਡਾ, ਜਿੱਡਾ ਮਰਜ਼ੀ ਤੁਹਾਡਾ ਘੇਰਾ ਹੈ। ਆ ਸਾਰਾ ਤੁਹਾਡੇ ਘੇਰੇ ਤੇ ਕੰਮ ਆਉਣਾ ਐਡਾ। ਠੀਕ ਹੈ, ਤੇ ਨਾਲ ਤੁਹਾਨੂੰ ਮਿਲੂਗਾ ਆਹ ਲਓ। ਠੀਕ ਹੈ, ਲੈਂਥ ਦੀ ਲੋੜ ਨਹੀਂ ਦੱਸਣ ਦੀ, ਕਿਉਂਕਿ ਆਹ ਲੈਂਥ ਬਹੁਤ ਲੰਬੀ ਹੁੰਦੀ ਹੈ। ਠੀਕ ਹੈ, ਇਸ ਕਰਕੇ ਪੂਰਾ ਖੁੱਲਾ ਡੁੱਲਾ ਤੁਹਾਡਾ ਸ਼ਰਟ ਬਣੂਗਾ। ਤੇ ਆਹ ਤੁਹਾਨੂੰ ਮਿਲੂ ਇਹਦੀ ਬਾਟਮ। ਠੀਕ ਹੈ ਜੀ, ਪਸ਼ਮੀਨੇ ਦੀ ਵੀ ਬਾਟਮ ਹੋਊਗੀ। ਤੇ ਨਾਲ ਤੁਹਾਨੂੰ ਮਿਲੂ ਇਹਦੇ ਇਹ ਵਾਲਾ, ਲਓ ਜੀ, ਸ਼ਾਲ ਮਿਲਣਾ ਨਾਲ। ਬਹੁਤ ਹੀ ਪਿਆਰਾ ਸੂਟ ਰੈਡੀ ਹੋਣਾ ਹੈ। ਸਰਦੀਆਂ ਦਾ ਪਾਰਟੀ ਵੀਅਰ ਸੂਟ ਕਵਾਂਗੇ ਇਹਨੂੰ ਆਪਾਂ। ਲਓ ਦੇਖੋ ਲੁੱਕ ਸੂਟ ਦੀ, ਬਨਾਰਸੀ ਵੀਵਿੰਗ ਹੋਈ ਵੀ ਹੈ ਸ਼ਾਲ ਦੇ ਉੱਤੇ। ਦੇਖੋ ਸਾਰੇ 'ਚ ਦੇਖੋ ਕਿੰਨਾ ਪਿਆਰਾ ਲੱਗਣਾ ਬਣ ਕੇ ਸੂਟ, ਕਰੀਮ ਕਲਰ ਦਾ। ਤੇ ਬਾਰਡਰ ਇਹਦੇ ਇਦਾਂ ਕਾਰਨਰਸ ਦੇ ਉੱਤੇ ਫੁੱਲ ਹੋਣਗੇ। ਠੀਕ ਹੈ, ਹਲੋ ਵਿੱਚ ਵੀ ਬੂਟੀਆਂ ਹੋਣਗੀਆਂ ਤੇ ਨਾਲ ਛੋਟੇ ਛੋਟੇ ਫੁੱਲ ਵੀ ਹੋਣਗੇ। ਠੀਕ ਹੈ ਜੀ, ਤੇ ਪ੍ਰਾਈਸ ਹੈ ਸੂਟ ਦਾ
2290।
ਇਹਦਾ ਹੈਗਾ ਜੀ 2290। 2290 ਚ ਸੂਟ ਤੁਹਾਡੇ ਘਰ ਪਹੁੰਚਦਾ ਕਰਨਾ ਹੈ ਅਸੀਂ। ਸੇਮ ਦੇ ਵਿੱਚ ਇੱਕ ਮਿਲੂਗਾ ਬਲੈਕ। ਹੁਣ ਬਲੈਕ ਦੇ ਉੱਤੇ ਤਾਂ ਹੋਰ ਜ਼ਿਆਦਾ ਉੱਠੂਗਾ। ਆਹ ਲਓ ਦੇਖੋ ਲੁੱਕ ਸੂਟ ਦੀ, 2290 ਚ ਬਹੁਤ ਪਿਆਰੀ ਆਈਟਮ ਤੁਹਾਡੇ ਕੋਲੇ ਪਹੁੰਚਦੀ ਕਰਨੀ ਹੈ ਅਸੀਂ। ਠੀਕ ਹੈ ਜੀ, ਆ ਇਹਦਾ ਸ਼ਾਲ ਆ ਗਿਆ। ਲੈਣ ਦੇਣ ਕਰੋ, ਆਪਣੇ ਲਈ ਲਓ। 2290 ਚ ਵਿਦ ਬਨਾਰਸੀ ਸ਼ਾਲ। ਲਓ ਜੀ, ਅਗਲਾ ਸੂਟ ਆ ਗਿਆ ਹੁਣ ਰੈੱਡ, ਲਗਭਗ ਰੈੱਡ ਹੀ ਹੈ ਇਹ, ਥੋੜਾ ਜਿਹਾ ਮੈਰੂਨਿਸ਼ ਟੱਚ ਹੈ, ਬਟ ਲਾਲ ਹੀ ਕਵਾਂਗੇ ਇਹਨੂੰ ਆਪਾਂ। ਠੀਕ ਹੈ, ਆ ਲਓ, ਇਹ ਵੀ ਉਸੇ ਤਰ੍ਹਾਂ ਦਾ ਹੀ ਹੈ, ਬਨਾਰਸੀ ਦੇ ਵਿੱਚ ਹੈ, ਪਸ਼ਮੀਨੇ ਦੇ ਸੂਟ ਨੇ ਸਾਰੇ ਇਹ, ਬਹੁਤ ਫਾਈਨ ਫੈਬਰਿਕ। ਤੇ ਆਹ ਤੁਹਾਨੂੰ ਭਰ ਕੇ ਮਿਲ ਰਿਹਾ ਵੀਵਿੰਗ ਇਹਦੇ 'ਚ ਪੂਰੀ। ਠੀਕ ਹੈ, ਲਓ, ਤੇ ਨਾਲ ਫਿਰ ਮਿਲੂ ਤੁਹਾਨੂੰ ਘੇਰੇ ਦੇ ਉੱਤੇ ਇਹ ਵਾਲਾ ਬਾਰਡਰ। ਠੀਕ ਹੈ, ਤੇ ਇਹ ਤੁਹਾਨੂੰ ਮਿਲੂ ਬੈਕ ਬਾਰਡਰ। ਆ ਦੇਖੋ ਇਦਾਂ ਲਸਟਰ ਦੇਖੋ ਫੈਬਰਿਕ 'ਚ ਕਿੰਨੀ ਸੋਹਣੀ ਹੈ। ਲਓ, ਤੇ ਨਾਲ ਤੁਹਾਨੂੰ ਬਾਜੂ ਦਾ ਅਲੱਗ ਤੋਂ ਮਿਲੂਗਾ ਫੈਬਰਿਕ। ਇਹ ਮਿਲੂ ਤੁਹਾਨੂੰ ਪਸ਼ਮੀਨਾ ਸਲਵਾਰ ਦਾ, ਕੋਈ ਲੋਈ ਨਹੀਂ, ਕੋਈ ਕੁਛ ਨਹੀਂ, ਆਰਾਮ ਨਾਲ ਸੂਟ ਸਟਿਚ ਕਰਾਉਣੇ ਆ ਤੇ ਪਾਉਣੇ ਆ। ਤੇ ਇਹਨਾਂ ਦੇ ਨਾਲ ਜਿਹੜਾ ਤੁਹਾਨੂੰ ਸ਼ਾਲ ਦੇਣੇ ਆ ਅਸੀਂ, ਉਹ ਬਹੁਤ ਹੀ ਜ਼ਿਆਦਾ ਪਿਆਰੇ ਨੇ। ਆਹ ਲਓ ਦੇਖੋ ਕਲਰਫੁਲ ਸ਼ਾਲ। ਲਓ ਜੀ, ਇਹਦੇ ਵਿੱਚ ਵੀ ਬੁਣਤੀ ਹੈ, ਆ ਦੇਖੋ ਸਾਰੇ 'ਚ, ਪਰ ਬਹੁਤ ਫਾਈਨ ਬੁਣਤੀ ਹੈ, ਚੁਭਣ ਚਬਣ ਨਹੀਂ ਹੈਗੀ। ਆ ਲਓ, ਆ ਇਹਦੇ ਨਾਲ ਸ਼ਾਲ ਜਦੋਂ ਤੁਸੀਂ ਵੀਅਰ ਕਰਨਾ ਹੈ ਤੇ ਬਹੁਤ ਹੀ ਪਿਆਰੀ ਲੁੱਕ ਆਉਣੀ ਹੈ, ਦੇਖੋ। ਠੀਕ ਹੈ ਜੀ, ਤੇ ਇਹਦੇ ਵੀ ਬਾਰਡਰ ਬੁਣਤੀ ਵਾਲੇ, ਬਨਾਰਸੀ ਸ਼ਾਲ ਹੈ ਪੂਰਾ, ਤੇ ਨਾਲ ਟੈਸਲਸ। ਠੀਕ ਹੈ, ਰੇਸ਼ਮੀ। ਤੇ ਪ੍ਰਾਈਸ ਇਹਦਾ ਪ੍ਰਾਈਸ ਹੈ 2590। ਠੀਕ ਹੈ ਜੀ, ਆ ਲਓ, ਹੁਣ ਤੁਹਾਨੂੰ ਮੈਂ ਇਹਨਾਂ ਦੇ ਕਲਰ ਦਿਖਾ ਦਿੰਨੀ ਹਾਂ ਫਟਾਫਟ। ਫਿਰੋਜ਼ੀ ਆ ਗਿਆ ਜੀ, ਇਹ ਫਿਰੋਜ਼ੀ ਫੈਮਿਲੀ ਆ ਗਈ। ਲਓ ਜੀ, ਇਹ ਆ ਗਿਆ ਜੀ ਫਿਰੋਜ਼ੀ ਕਲਰ ਦੇ ਉੱਤੇ। ਫਿਰੋਜ਼ੀ ਡਿਫਰੈਂਟ ਜਿਹਾ ਹੀ ਹੈ, ਠੀਕ ਹੈ, ਸਹੀ ਆਇਆ, ਬਸ ਤੁਹਾਡੇ ਕੋਲ ਸਹੀ ਆਇਆ। 2590 ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜੂਗਾ। ਆਹ ਲਓ ਜੀ, ਆਹ ਲੁੱਕ ਆਊਗੀ ਇਹਦੇ ਸ਼ਾਲ ਤੇ, ਠੀਕ ਹੈ ਜੀ। ਅਗਲਾ ਆ ਗਿਆ ਮਹਿੰਦੀ ਕਲਰ, ਮਸਟਰਡ ਮਹਿੰਦੀ ਹੁੰਦਾ ਜਿਹੜਾ ਉਹ ਵਾਲਾ, ਠੀਕ ਹੈ। ਆਹ ਲਓ, ਇਹ ਆ ਗਿਆ ਇਹਦਾ ਸ਼ਾਲ, ਇਹ ਕਲਰ ਹੋਣਗੇ ਇਹਦੀ ਸ਼ਾਲ ਦੇ, ਠੀਕ ਹੈ ਜੀ। 2590 'ਚ ਤੁਸੀਂ ਲੈਣ ਦੇਣ ਕਰੋ, ਤੁਸੀਂ ਆਪ ਪਹਿਨੋ। ਲਓ ਜੀ, ਅਗਲਾ ਸੂਟ ਨੰਬਰ 24, ਇਹਦਾ ਡਿਜ਼ਾਈਨ ਥੋੜਾ ਜਿਹਾ ਬਦਲਵਾਂ ਹੈ, ਖੋਲਦੇ ਹਾਂ ਆਪਾਂ। ਆ ਲਓ। ਲਓ ਜੀ, ਇਹਦੇ ਵਿੱਚ ਸਾਰੇ ਚ ਬੂਟੀ, ਗਲੇ ਦੇ ਉੱਤੇ ਡਿਜ਼ਾਈਨ, ਬਿਲਕੁਲ ਸੌਫਟ ਫੈਬਰਿਕ ਹੋਊਗਾ, ਠੀਕ ਹੈ। ਤੇ ਆਹ ਹੋਊਗਾ ਜੀ ਤੁਹਾਡਾ ਘੇਰਾ, ਭਰਵਾਂ ਘੇਰਾ ਹੋਊਗਾ ਪੂਰਾ, ਬਨਾਰਸੀ ਦੇ ਵਿੱਚ ਹੀ ਹੋਊਗਾ। ਇਹ ਆ ਗਿਆ ਜੀ ਇਹਦਾ ਬਾਹਾਂ, ਇਹ ਆ ਗਿਆ ਇਹਦਾ ਬੈਕ ਬਾਰਡਰ, ਠੀਕ ਹੈ। ਇਹ ਆ ਗਈ ਇਹਦੀ ਬਾਟਮ। 2.5 ਦਾ ਕੱਟ ਮੰਨ ਕੇ ਚੱਲਿਓ, ਵੱਧ ਹੋ ਸਕਦਾ ਹੈ। ਸ਼ਰਟ ਤੁਹਾਨੂੰ 3 ਮੀਟਰ ਦੀ ਮਿਲੂਗੀ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਇਹਦਾ ਸ਼ਾਲ ਦਿਖਾ ਦਿੰਨੀ ਹਾਂ। ਬਹੁਤ ਸੋਹਣੀਆਂ ਚੀਜ਼ਾਂ ਨੇ ਇਹਨਾਂ, ਇਹ ਤਾਂ ਮਤਲਬ ਹਮੇਸ਼ਾ ਤੋਂ ਪਸੰਦ ਕੀਤੀ ਜਾਣ ਵਾਲਾ ਸਟਾਈਲ ਹੈ ਇਹ। ਤੇ ਇਹਦੇ ਨਾਲ ਆ ਜਿਹੜੇ ਸ਼ਾਲ ਇਹਨਾਂ ਨੇ ਪ੍ਰਿੰਟਡ ਲਗਾਏ ਨੇ, ਬਹੁਤ ਪਿਆਰੀ ਲੁੱਕ ਦੇ ਰਹੇ ਨੇ। ਆਹ ਲਓ ਜੀ, ਆਹ ਤੁਹਾਨੂੰ ਬਨਾਰਸੀ ਵੀਵਿੰਗ ਵਾਲੇ ਹੀ ਸ਼ਾਲ ਮਿਲਣਗੇ, ਬਿਲਕੁਲ ਸੌਫਟ ਪਸ਼ਮੀਨਾ, ਠੀਕ ਹੈ ਜੀ। ਆਹ ਲਓ, ਆਹ ਤੁਹਾਨੂੰ ਟੈਸਲਸ ਮਿਲਣਗੇ ਨਾਲ, ਆਹ ਲੁੱਕ ਆਊਗੀ ਸੂਟ ਦੀ, ਦੇਖੋ, ਠੀਕ ਹੈ। ਤੇ ਪ੍ਰਾਈਸ ਇਹਦਾ ਵੀ 2590। ਨੈਕਸਟ ਆ ਗਿਆ ਜੀ ਕਲਰ ਸੇਮ ਦੇ ਵਿੱਚ, ਕਲਰ ਨੋਟ ਕਰ ਲਓ ਕਿਹੜਾ ਹੈ ਇਹ। ਡਾਰਕ ਮੈਰੂਨ ਜਿਹਾ, ਵਾਈਨ ਮੈਰੂਨ ਜਿਹਾ ਹੁੰਦਾ ਜਿਹੜਾ, ਸਹੀ ਆ ਗਿਆ ਹਨਾ? ਹਾਂ, ਸਹੀ ਆਇਆ। ਅਗਲਾ ਆ ਗਿਆ ਸੁਰਮਈ ਬਲੂ, ਠੀਕ ਹੈ ਜੀ। ਇਹ ਸੁਰਮਈ ਬਲੂ ਕਲਰ ਹੈ ਇਹਦਾ, ਠੀਕ ਹੈ ਜੀ। ਇਹ ਆ ਗਿਆ ਇਹਦਾ ਬਾਰਡਰ ਤੇ ਇਹ ਆ ਗਿਆ ਇਹਦਾ ਸ਼ਾਲ। ਨੈਕਸਟ ਆ ਗਿਆ ਇਹ ਕਲਰ, ਬਿਲਕੁਲ ਹੀ ਡਿਫਰੈਂਟ ਜਿਹਾ ਕਲਰ ਹੈ, ਇਹ ਵੀ ਨੋਟ ਕਰੋ, ਠੀਕ ਹੈ ਜੀ। ਨਾ ਤਾਂ ਇਹ ਬੋਟਲ ਗ੍ਰੀਨ ਹੈ ਪੂਰੀ ਤਰ੍ਹਾਂ, ਹੈ ਨਾ, ਥੋੜਾ ਜਿਹਾ ਹਟਵਾਂ ਜਿਹਾ ਹੀ ਹੈ, ਨੋਟ ਕਰ ਲਓ ਤੁਸੀਂ। ਇਹ ਆ ਗਿਆ ਇਹਦਾ ਵਿੱਚ ਬੂਟੀ ਐਂਡ ਬਾਰਡਰ, ਇਹ ਆ ਗਿਆ ਇਹਦਾ ਸ਼ਾਲ 2590 ਚ। ਨੈਕਸਟ ਆ ਗਿਆ ਇਹ ਵਾਲਾ। ਲਓ ਜੀ, ਇਹ ਹੈਗਾ ਚੈਰੀ ਪਿੰਕ, ਚੈਰੀ ਜਿਹਾ ਕਲਰ ਹੈ, ਚੈਰੀ ਜਿਹੀ ਸਟਾਈਲ ਚ ਹੀ ਕਵਾਂਗੇ, ਰਾਣੀ ਜਿਹਾ, ਹਨਾ, ਨੋਟ ਕਰੋ ਜੀ।
ਖੁੱਲ੍ਹਾ ਹੈ ਤਾਂ ਆਪਾਂ ਇਹਨੂੰ ਹੋਰ ਖੋਲ੍ਹ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਲਓ ਜੀ, ਇਹ ਵਾਲਾ ਹੈ, ਠੀਕ ਹੈ। ਉਹਦਾ ਬਾਰਡਰ ਡਿਫਰੈਂਟ ਸੀਗਾ, ਇਹਦਾ ਬਾਰਡਰ ਡਿਫਰੈਂਟ ਹੈ, ਠੀਕ ਹੈ ਜੀ। ਲਓ, ਤੇ ਇਹ ਆ ਗਿਆ ਇਹਦਾ ਰਾਣੀ ਜਿਹੀ ਸ਼ੇਡ ਹੈ ਤੇ ਇਹ ਇਹਦਾ ਆ ਗਿਆ ਜੀ ਸ਼ਾਲ। ਬਹੁਤ ਹੀ ਸੋਹਣੇ ਸੂਟ ਨੇ, ਸੋਚਣ ਦਾ ਤਾਂ ਮਸਲਾ ਹੀ ਹੈ ਨਹੀਂ ਕੋਈ ਇਸ ਪ੍ਰਾਈਸ ਦੇ ਉੱਤੇ। ਬਨਾਰਸੀ ਵੀਵਿੰਗ ਦੇ ਵਿੱਚ ਸਾਰੇ ਤੁਹਾਨੂੰ ਸ਼ਾਲ ਮਿਲ ਰਹੇ ਨੇ, ਠੀਕ ਹੈ। ਫੋਰ ਸਾਈਡ ਬਾਰਡਰ ਹੈ ਤੇ ਭਰਵੀਂ ਲੁੱਕ ਦਾ ਰੌਣਕ ਭਰਿਆ ਸੂਟ ਪੂਰਾ, ਸਿਰਫ 22, ਸੌਰੀ, 2590। ਲਓ ਜੀ, ਅਗਲਾ ਆ ਗਿਆ ਹੁਣ। ਲਓ, ਕੱਲ੍ਹ ਪਰਸੋਂ ਹੀ ਇਸ ਤਰ੍ਹਾਂ ਦੀਆਂ ਇੱਕ ਦੋ ਭੈਣਾਂ ਨੇ ਫੋਟੋਆਂ ਪਾਈਆਂ ਸੀ ਵੀ ਇਸ ਤਰ੍ਹਾਂ ਦੇ ਵੀ ਦਿਖਾ ਦਿਓ। ਤੇ ਲਓ ਜੀ, ਚੱਕੋ ਫਿਰ ਅਗਲਾ ਦੇਖੋ। ਆ ਲਓ, ਬਿਲਕੁਲ ਹੀ ਡਿਫਰੈਂਟ ਜਿਹਾ ਸਟਾਈਲ। ਗਲੇ ਦੇ ਉੱਤੇ ਤੁਹਾਡਾ ਸ਼ੁਰੂ ਹੋ ਜਾਂਦਾ ਬੁਣਤੀ 'ਚ, ਸਾਰਾ ਬੁਣਤੀ ਦੇ ਵਿੱਚ ਹੈ ਫੁੱਲ, ਸਾਰਾ ਫਰੰਟ ਭਰਿਆ ਹੋਇਆ। ਲਓ, ਠੀਕ ਹੈ। ਫਿਰ ਇੱਕ ਬਾਰਡਰ ਆ ਗਿਆ ਤੁਹਾਡਾ, ਇਹ ਆ ਗਿਆ ਜੀ ਤੁਹਾਡਾ ਘੇਰਾ ਤੇ ਬਾਹਾਂ, ਠੀਕ ਹੈ ਜੀ। ਬਾਹਾਂ ਦਾ ਫੈਬਰਿਕ ਅਲੱਗ ਮਿਲੂਗਾ। ਇਹ ਤੁਹਾਡੀ ਆ ਗਈ ਬਾਟਮ ਤੇ ਨਾਲ ਤੁਹਾਨੂੰ ਇਹ ਮਿਲੂਗਾ ਸ਼ਾਲ। ਮੈਂ ਖੋਲ੍ਹ ਕੇ ਦਿਖਾਉਣੀ ਤੁਹਾਨੂੰ। ਲਓ ਜੀ, ਸ਼ਾਲ ਪ੍ਰਿੰਟ ਬਹੁਤ ਪਿਆਰੇ ਨੇ ਇਹਨਾਂ ਦੇ, ਬਹੁਤ ਸੋਹਣੇ ਸੋਹਣੇ ਸੂਟ ਨੇ ਅੱਜ ਸਾਰੇ, ਇੱਕ ਤੋਂ ਇੱਕ ਖੂਬਸੂਰਤ। ਆ ਲਓ, ਇਹਦੇ ਸ਼ਾਲ ਇਦਾਂ ਦੇ ਹੋਣਗੇ, ਇਹ ਵੀ ਹੋਣਗੇ ਬਨਾਰਸੀ। ਆ ਲਓ, ਵਿੱਚ ਵੀ ਬੂਟੀ ਹੋਊਗੀ ਤੇ ਇਹਦੀ ਪ੍ਰਿੰਟਿੰਗ ਇਸ ਤਰ੍ਹਾਂ ਦੀ ਹੋਊਗੀ, ਠੀਕ ਹੈ ਜੀ। ਲਓ, ਤੇ ਟੈਸਲਸ ਫੋਰ ਹੋਣਗੇ ਚਾਰੋਂ ਕਾਰਨਰਸ ਦੇ ਉੱਤੇ। ਇਹ ਵੀ ਤੁਹਾਨੂੰ ਮਿਲਣਾ ਹੈ 2590 'ਚ। ਅਗਲਾ ਕਲਰ ਇਹਦੇ 'ਚ ਇਹ ਮਿਲੂਗਾ ਰੈੱਡ ਟਾਈਪ, ਠੀਕ ਹੈ, ਆਲਮੋਸਟ ਰੈੱਡ ਜਿਹਾ ਹੀ ਹੈ। ਇੱਕ ਬਿਲਕੁਲ ਹੀ ਟਮਾਟਰੀ ਰੈੱਡ ਹੁੰਦਾ, ਉਹ ਨਹੀਂ, ਥੋੜ੍ਹਾ ਜਿਹਾ ਮੈਰੂਨਿਸ਼ ਰੈੱਡ ਹੈ। ਆਹ ਲੁੱਕ ਆਊਗੀ ਸੂਟ ਦੀ। ਆਹ ਆ ਗਿਆ ਇਹਦਾ ਸ਼ਾਲ। ਬਹੁਤ ਹੀ ਸੋਹਣਾ ਜਿਹਾ ਬਲੂ ਕਲਰ ਹੈ ਇਹ, ਨਾ ਤਾਂ ਪੂਰਾ ਨੇਵੀ ਹੈ ਤੇ ਨਾ ਪੂਰਾ ਰਾਇਲ ਬਲੂ ਹੈ, ਸੋਹਣਾ ਜਿਹਾ ਸੋਹਣਾ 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 ਜਿਹਾ ਬਲੂ ਕਲਰ ਹੈ ਤੇ ਉਹਦੇ ਉੱਤੇ ਬਹੁਤ ਪਿਆਰੀ ਜਿਹੀ ਫਰੰਟ ਦੇ ਉੱਤੇ ਡਿਜ਼ਾਈਨਿੰਗ ਹੈ ਤੇ ਆਹ ਇਹਦਾ ਸ਼ਾਲ ਹੈ 2590 'ਚ। ਅਗਲਾ ਆਊਗਾ ਜੀ ਤੁਹਾਡਾ ਮਸਟਰਡ, ਠੀਕ ਹੈ ਜੀ, ਆਹ ਲਓ, ਠੀਕ ਹੈ। ਤੇ ਇਹ ਤੁਹਾਨੂੰ ਮਿਲੂ ਇਹਦਾ ਤੁਹਾਨੂੰ ਮੈਂ ਲੁੱਕ ਦਿਖਾ ਦਿੰਦੀ ਹਾਂ, ਕਲਰ ਕੰਬੀਨੇਸ਼ਨ ਸ਼ਾਲ ਦੇ ਵਿੱਚ ਇਹ ਵਾਲੇ ਨੇ, ਠੀਕ ਹੈ ਜੀ। ਲਓ ਜੀ, ਅਗਲਾ ਆ ਗਿਆ, ਇਹ ਵੀ ਨਵਾਂ ਜਿਹਾ ਹੀ ਕਲਰ ਹੈ, ਵਾਈਨ ਟਾਈਪ ਹੈ ਪਰ ਹੈ ਲਾਈਟ ਹੈ, ਠੀਕ ਹੈ, ਬਹੁਤ ਡਾਰਕ ਨਹੀਂ ਹੈ, ਠੀਕ ਹੈ ਜੀ। ਲਓ, ਅਗਲਾ ਆ ਗਿਆ ਇਹ ਵਾਲਾ, ਨਵਾਂ ਜਿਹਾ ਕਲਰ ਹੈ ਇਹ, ਜਿਹੜਾ ਵੀ ਹੈਗਾ ਤੁਸੀਂ ਨੋਟ ਕਰ ਲਓ, ਪੁਦੀਨੀਆ ਫੈਮਿਲੀ the, but ਪੁਦੀਨੀਆ ਨਹੀਂ ਹੈਗਾ। ਤੇ ਆਹ ਇਹਦਾ ਸ਼ਾਲ ਹੈ, ਲਓ ਜੀ, ਹੁਣ ਫਿਰ ਤੁਹਾਨੂੰ ਇਹ ਕਿਹਦੇ, ਇਹ ਵੀ ਰਾਖੀ ਦੇ ਹੈ?
ਕਿਮੋਰਾ ਵਾਲਿਆਂ ਦੇ।
ਅੱਛਾ, ਇੱਕ ਤੁਹਾਨੂੰ ਆਪਾਂ ਪਿਛਲੇ ਦਿਨਾਂ 'ਚ ਕਿਮੋਰਾ ਦੇ ਸੂਟ ਦਿੰਦੇ ਹੁੰਦੇ ਆ ਬ੍ਰਾਂਡ ਦੇ, ਬਹੁਤ ਸੋਹਣੇ ਸੂਟ ਹੁੰਦੇ ਨੇ ਇਹਨਾਂ ਦੇ ਵੀ। ਇਹ ਨਵਾਂ ਬ੍ਰਾਂਡ ਸ਼ੁਰੂ ਕੀਤਾ ਸੀ, ਵੱਡਾ ਬ੍ਰਾਂਡ ਹੈ, ਪਰ ਸ਼ੁਰੂ ਅਸੀਂ ਹੁਣੇ ਹੀ ਕੀਤਾ, ਪਹਿਲਾਂ ਇਹਨਾਂ ਦੇ ਨਹੀਂ ਦਿੰਦੇ ਹੁੰਦੇ ਸੀ। ਪਿਛਲੇ ਮਤਲਬ ਮਹੀਨੇ ਡੇਢ ਮਹੀਨੇ ਤੋਂ ਦੇਣੀ ਸ਼ੁਰੂ ਕੀਤੀ, ਦੋ ਕੁ ਤੋਂ। ਲਓ ਜੀ, ਪਸ਼ਮੀਨਾ ਹੋਊਗਾ, ਕੋਈ ਲੋਈ ਨਹੀਂ, ਕੁਛ ਨਹੀਂ, ਆਰਾਮ ਨਾਲ ਸੂਟ ਬਣਾਉਣਾ, ਠੀਕ ਹੈ ਜੀ, ਤੇ ਲਾਈਟ weight। ਤੇ ਆ ਲਓ ਜੀ, ਇਹ ਆ ਗਿਆ ਗਲੇ ਦੇ ਉੱਤੇ ਪ੍ਰਿੰਟ, ਇਹ ਸਾਰਾ ਪ੍ਰਿੰਟ ਹੀ ਮਿਲੂਗਾ ਤੁਹਾਨੂੰ, ਇਹ 'ਚ ਵਰਕ ਵੁਰਕ ਕੁਛ ਨਹੀਂ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਆਹ ਵਰਕ ਵਾਲੀ ਇਹਨਾਂ ਦੀਆਂ ਲੇਸਿਸ ਹੁੰਦੀਆਂ, ਕਿਮੋਰਾ ਵਾਲੇ ਇਦਾਂ ਬਣਾਉਂਦੇ ਨੇ, ਠੀਕ ਹੈ। ਤੇ ਆਹ ਇਹਨਾਂ ਦੀਆਂ ਬਾਹਾਂ ਲਈ ਆ ਗਿਆ, ਠੀਕ ਹੈ ਜੀ, ਬਾਹਾਂ ਇਹਨਾਂ ਦੀਆਂ ਵੀ ਅਲੱਗ ਤੋਂ ਹੈ। ਤੇ ਇਹ ਆ ਗਈ ਬੈਕ ਬਾਰਡਰ, ਲਾਈਨਸ ਦਾ ਪ੍ਰਿੰਟ ਹੈ, ਮਸਟਰਡ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਸੂਟ, ਠੀਕ ਹੈ। ਤੇ ਨਾਲ ਤੁਹਾਨੂੰ ਮਸਟਰਡ ਨਹੀਂ, ਕਾਪਰੀ ਜਿਹਾ ਕਲਰ ਹੈ। ਤੇ ਆਹ ਤੁਹਾਨੂੰ ਇਹਦੇ ਨਾਲ ਬਾਟਮ ਆ ਗਈ, ਤੇ ਇਹਦੇ ਨਾਲ ਤੁਹਾਨੂੰ ਚਨੌਨ ਦਾ ਮਿਲੂਗਾ ਦੁਪੱਟਾ। ਆ ਲਓ, ਬਹੁਤ ਪਿਆਰਾ ਜਿਹਾ, ਲਓ ਮਲਟੀ ਕਲਰ ਦੁਪੱਟਾ, ਬਹੁਤ ਹੀ ਪਿਆਰਾ ਲੱਗਣ ਵਾਲਾ ਬਣ ਕੇ ਸੂਟ। ਆ ਲਓ, ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਫੋਰ ਸਾਈਡ ਉਹੀ ਵਾਲੀ ਲੇਸ ਜਿਹੜੀ ਸੂਟ ਨੂੰ ਲੱਗੀ ਹੈ। ਤੇ ਤੁਹਾਨੂੰ ਪੂਰਾ ਬਾਰਡਰ, ਪੂਰਾ ਦੁਪੱਟੇ ਦਾ ਪ੍ਰਿੰਟ ਦਿਖਾ ਦਿੰਦੀ ਹਾਂ। ਆਹ ਲੁੱਕ ਹੋਊਗੀ ਚਨੌਨ ਦਾ ਦੁਪੱਟਾ, ਪ੍ਰਾਈਸ ਹੈ 2750 ਰੁਪਏ। ਕਲਰ ਤੁਹਾਨੂੰ ਇਹ ਮਿਲੂਗਾ। ਸੂਟ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ, ਬਹੁਤ ਹੀ ਪਿਆਰੀਆਂ, ਹਟਵਾਂ ਸਟਾਈਲ ਹੈ ਇਹ, ਠੀਕ ਹੈ ਜੀ। ਇਹਨਾਂ ਦਾ ਸਟਾਈਲ ਅਲੱਗ ਹੈ ਲੇਸਿਸ ਵਾਲਾ। ਤੇ ਇਹ ਤੁਹਾਨੂੰ ਮਿਲ ਰਿਹਾ ਇਹਦਾ ਬਾਟਮ, ਕੋਈ ਲੋਈ ਦਾ ਡਰ ਨਹੀਂ, ਕਾਸੇ ਦਾ ਡਰ ਨਹੀਂ। ਤੇ ਦੁਪੱਟਿਆਂ ਦੇ ਪ੍ਰਿੰਟ ਬਹੁਤ ਹੀ ਪਿਆਰੇ ਪਿਆਰੇ, ਲਓ ਲੁੱਕ ਚੇਂਜ ਹੋ ਜਾਂਦੀ ਹੈ ਸੂਟ ਦੀ। ਤੇ ਇਹਨਾਂ ਦਾ ਨਾ ਚਿਨੌਨ ਬਹੁਤ ਫਾਈਨ ਹੈ, ਬਹੁਤ ਫਾਈਨ ਪਿਓਰ ਚਿਨੌਨ ਦੇ ਦੁਪੱਟੇ ਨੇ ਇਹਨਾਂ ਦੇ, ਬਹੁਤ ਹੀ ਫਾਈਨ ਚਿਨੌਨ ਹੁੰਦੀ ਹੈ ਇਹਨਾਂ ਦੀ। ਹਲੋ, ਤੇ ਆਹ ਤੁਹਾਨੂੰ ਮਿਲ ਰਿਹਾ ਖੁੱਲਾ ਦੁਪੱਟਾ, ਫੋਰ ਸਾਈਡ ਤੇ ਸੌਫਟ ਬਿਲਕੁਲ ਲੇਸ, ਇਹ ਨਹੀਂ ਕਿ ਘਟੀਆ ਜੀ ਚੁਭਣ ਜਿਹੀ ਵਾਲੀ ਲੇਸ ਆ, ਉਹ ਨਹੀਂ, ਠੀਕ ਹੈ। 2750 ਚ 3 ਮੀਟਰ ਦਾ ਤਾਂ ਤੁਹਾਨੂੰ ਸ਼ਰਟ ਮਿਲ ਰਿਹਾ ਹੈ। ਲਓ ਜੀ, ਅਗਲਾ ਕਲਰ ਨੋਟ ਕਰ ਲਓ, ਠੀਕ ਹੈ ਜੀ, ਸੂਟ ਨੰਬਰ 37। ਲਓ ਜੀ, ਇਹ ਇਹਦਾ ਕਲਰ ਕੰਬੀਨੇਸ਼ਨ ਹੈ, ਠੀਕ ਹੈ। ਇਹ ਇਹਦਾ ਬਾਟਮ ਕਲਰ ਹੈ ਤੇ ਇਹ ਇਹਦਾ ਲੇਸ ਡਿਜ਼ਾਈਨ ਹੈ। ਦੁਪੱਟਾ ਡਿਜ਼ਾਈਨ ਮੈਂ ਤੁਹਾਨੂੰ ਕਲਰ ਐਂਡ ਦੁਪੱਟਾ ਖੋਲ ਕੇ ਦਿਖਾਉਣੀ ਆ। ਲਓ ਜੀ, ਇਹਦੇ ਨਾਲ ਲੱਗੂਗਾ ਮੈਰੂਨ ਜਿਹਾ ਦੁਪੱਟਾ, ਬਹੁਤ ਹੀ ਪਿਆਰੀ ਲੁੱਕ ਦੇਣ ਵਾਲਾ ਹੈ। ਲਓ, ਭਰਵੀਂ ਭਰਵੀਂ ਲੁੱਕ ਦਾ ਦੁਪੱਟਾ ਹੈ, ਖਿੜਿਆ ਖਿੜਿਆ ਚਿਨੌਨ ਦਾ ਦੁਪੱਟਾ, ਬਿਲਕੁਲ ਮੈਂ ਤੁਹਾਨੂੰ ਦੱਸਿਆ ਪਿਓਰ ਚਿਨੌਨ ਦਾ ਦੁਪੱਟਾ ਆਉਣਾ ਤੁਹਾਡੇ ਕੋਲ।
ਆ ਲਓ ਜੀ, ਅਗਲਾ। ਇਹਦੀਆਂ ਹੁਣ ਲਾਈਨਸ ਜਿਹੜੀਆਂ ਹੋ ਗਈਆਂ, ਉਹ ਹੋ ਜਾਣਗੀਆਂ ਬਰੀਕ, ਉਹ ਮੋਟੀਆਂ ਸੀ, ਬਸ ਇਹ ਫਰਕ ਹੋਊਗਾ। ਠੀਕ ਹੈ ਜੀ, ਬਾਕੀ ਸਾਰਾ ਉਹੀ ਚੀਜ਼ ਹੈ, ਬਸ ਲਾਈਨਸ ਦਾ ਫਰਕ ਪੈ ਗਿਆ। ਇਹਦੇ ਨਾਲ ਆ ਗਈ ਮਸਟਰਡ ਜੀ ਬਾਟਮ ਤੇ ਇਹਦੇ ਨਾਲ ਇਹ ਦੁਪੱਟਾ ਆਊਗਾ। ਜਿਹੜੀ ਵਿੱਚ ਜਾਮਨੀ ਲਾਈਨ ਦਿਖ ਰਹੀ ਹੈ, ਉਹਦੇ ਨਾਲ ਦੁਪੱਟਾ ਆ ਗਿਆ। ਲਓ ਜੀ, ਇਹਦੇ ਦੁਪੱਟੇ ਇਸ ਤਰ੍ਹਾਂ ਬਰੀਕ ਪ੍ਰਿੰਟ ਦੇ ਹੋਣਗੇ। ਠੀਕ ਹੈ ਜੀ, ਪਿਓਰ ਚਨੌਨ, ਲਾਈਟ weight ਤੇ ਨਾਲ ਇਹ ਵਾਲੀ ਲੱਗੀ ਹੈ ਲੇਸ। ਇਹ ਵੀ 2750 ਚ ਹੀ ਮਿਲਣਾ ਤੁਹਾਨੂੰ। ਲਾਈਨ ਭਾਵੇਂ ਬਰੀਕ ਹੈ, ਭਾਵੇਂ ਮੋਟੀ ਹੈ। ਲਓ ਜੀ, ਅਗਲਾ ਆ ਗਿਆ ਇਹ ਵਾਲਾ। ਠੀਕ ਹੈ, ਬਿਲਕੁਲ ਐਂ ਲੱਗਦਾ ਜਿਵੇਂ ਇੱਥੇ ਵਰਕ ਹੋਇਆ ਹੋਇਆ ਹੋਵੇ, ਪਰ ਹੈ ਪ੍ਰਿੰਟ ਹੈ ਇਹ। ਠੀਕ ਹੈ ਜੀ, ਤੇ ਆਹ ਤੁਹਾਨੂੰ ਮਿਲ ਰਿਹਾ ਇਹਦੇ ਨਾਲ ਡਾਰਕ ਗ੍ਰੇ ਬਾਟਮ ਤੇ ਇਹਦੇ ਨਾਲ ਤੁਹਾਨੂੰ ਦੁਪੱਟੇ ਦਾ ਪ੍ਰਿੰਟ ਦਿਖਾਉਣੀ। ਬਹੁਤ ਸੋਹਣਾ ਪ੍ਰਿੰਟ ਦਾ ਦੁਪੱਟਾ ਇਹਦੇ ਨਾਲ, ਬਿਊਟੀਫੁਲ। ਆ ਲਓ, ਆ ਲਓ ਜੀ, ਕੋਈ ਆਹ ਦੁਪੱਟਾ ਮਿਲੂਗਾ ਤੁਹਾਨੂੰ। ਠੀਕ ਹੈ, ਬਹੁਤ ਸੋਹਣਾ, ਜਸਟ ਪਿਕ, ਸੋਚਣ ਦਾ ਤਾਂ ਕੋਈ ਪੁਆਇੰਟ ਹੀ ਹੈ ਨਹੀਂਗਾ। ਲਓ ਜੀ, ਅਗਲਾ ਇਹ ਆ ਗਿਆ। ਇਹਦੇ ਨਾਲ ਆਊ ਤੁਹਾਡਾ ਇਹ ਵਾਲਾ ਦੁਪੱਟਾ, ਸੌਰੀ ਬਾਟਮ। ਇਹਦਾ ਦੁਪੱਟਾ ਵੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹਾਂ ਕਿਹੜਾ ਹੈ। ਆ ਲਓ ਜੀ, ਇਹ ਦੁਪੱਟਾ ਆਊਗਾ। ਠੀਕ ਹੈ ਜੀ, ਤੇ ਪ੍ਰਾਈਸ ਇਹਦਾ ਵੀ ਰਹੂਗਾ 25 2750 ਸੀ। ਦੱਬ ਕੇ ਸ਼ੇਅਰ ਕਰਨਾ ਹੈ। ਠੀਕ ਹੈ ਜੀ, ਇੰਨੀ ਕੁ ਸਪੋਰਟ ਜ਼ਰੂਰ ਕਰ ਦਿਆ ਕਰੋ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।